ਭਾਈ ਜਗਤਾਰ ਸਿੰਘ ਜੀ ਦੇ ਗ੍ਰਹਿ ਵਿਖੇ ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਪਿਛਲੇ ਦਿਨਾਂ ਤੋਂ ਲੈ ਕੇ ਸ੍ਰੀ ਸਹਿਜ ਪਾਠ ਪ੍ਰਕਾਸ਼ ਸਨ। ਸੋ ਅੰਮ੍ਰਿਤ ਵੇਲੇ ਭਾਈ ਸਾਹਿਬ ਨੇ ਆਪਣੇ ਗ੍ਰਹਿ ਵਿਖੇ ਆਸਾ ਦੀ ਵਾਰ ਦਾ ਕੀਰਤਨ, ਰੱਬੀ ਕੀਰਤੀ, ਗੁਰਬਾਣੀ ਦੇ ਜਾਪ, ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਸੋ ਆਓ, ਜਿੰਨੇ ਆਪਾਂ ਸਰੀਰ ਜੁੜ ਬੈਠੇ ਹਾਂ, ਬਾਹਰੀ ਫੁਰਨਿਆਂ ਨੂੰ ਰੋਕ ਕੇ ਮਨ ਨੂੰ ਬਾਹਰ ਨਾ ਜਾਣ ਦਿਓ, ਕਿਉਂਕਿ ਸਾਰੀ ਗੱਲ ਹੀ ਮਨ ਦੀ ਹੈ ਇੱਥੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਓੰਕਾਰ ਤੋਂ ਲੈ ਕੇ 18 10 20 1430 ਅੰਗ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਸਾਰੀ ਗੱਲ ਇੱਥੇ ਮਨ ਦੇ ਉੱਤੇ ਖੜੀ ਹੈ। ਬਾਬਾ ਕਬੀਰ ਜੀ ਦਾ ਬਚਨ ਹੈ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਸਿਉ ਮਨ ਕਹੈ ਕਬੀਰਾ, ਮਨਸਾ ਮਿਲਿਆ ਨਾ ਕੋਏ। ਬਹੁਤ ਦੁਨੀਆ ਇੱਥੋਂ ਬਾਬਾ ਕਬੀਰ ਜੀ ਕਹਿੰਦੇ ਹੋ ਕੇ ਗਈ, ਵੱਡੇ ਵੱਡੇ ਜੋਗੀ ਲੋਕ, ਸਿੱਧ ਲੋਕ ਸਭ ਆਪਣੇ ਹੰਕਾਰ ਵਿੱਚ ਮਰ ਗਏ, ਪਰ ਉਹਨਾਂ ਨੂੰ ਵੀ ਕਹਿੰਦੇ ਤਿਣ ਭੀ ਤਨ ਮੈਂ ਮਨ ਨਾ ਦਿਖਾਵਣਿਆ। ਉਹਨਾਂ ਨੇ ਵੀ ਆਪਣੇ ਤਨ ਦੇ ਵਿੱਚੋਂ ਹੰਕਾਰ ਹੀ ਪ੍ਰਗਟ ਕੀਤਾ, ਹੰਕਾਰ ਹੀ ਮੁੱਖ ਰੱਖਿਆ, ਆਪਣੇ ਤਨ ਦੇ ਵਿੱਚੋਂ ਮਨ ਨੂੰ ਨਹੀਂ ਵੇਖਿਆ। ਸੋ ਆਓ ਆਪਣੇ ਤਨ ਵਿੱਚੋਂ ਮਨ ਨੂੰ ਵੇਖੀਏ, ਕਿਉਂਕਿ ਮਨ ਇੱਕ ਡੈਰੀ, ਉਹ ਡੈਰੀ ਹੈ ਜਿਹੜੀ ਡੈਰੀ ਪਿਆਰਿਓ ਜਦੋਂ ਗੁਰੂ ਕੋਲੇ ਬੈਠਦੇ ਆ ਨਾ, ਬੰਦੇ ਨੂੰ ਮੌਤ ਚੇਤੇ ਆਉਂਦੀ ਹੈ। ਫਿਰ ਗੁਰੂ ਕੋਲੇ ਬੈਠ ਕੇ ਗੁਰੂ ਫਿਰ ਪਿਛਲੇ ਕੀਤੇ ਹੋਏ ਔਗਣਾਂ ਨੂੰ ਯਾਦ ਕਰਾਉਂਦਾ ਹੈ। ਇੱਥੇ ਵੀ ਗਲਤੀ ਕੀਤੀ, ਇੱਥੇ ਬੇਈਮਾਨੀਆਂ, ਛਲ ਕਪਟ, ਧੋਖੇ ਕੀਤੇ ਬੰਦਿਆ, ਬਹੁਤ ਪਾਪ ਕਮਾਏ ਜ਼ਿੰਦਗੀ ਵਿੱਚ। ਸੋ ਗੁਰੂ ਕੋਲੇ ਬੈਠ ਕੇ ਜ਼ਿੰਦਗੀ ਵਿੱਚ ਪਾਪ ਪਿਆਰਿਓ ਦੋ ਵਾਰੀ ਚੇਤੇ ਆਉਂਦੇ ਆ। ਜਾਂ ਤਾਂ ਗੁਰੂ ਕੋਲੇ ਬੈਠ ਕੇ ਬਾਣੀ ਪੜ੍ਹਨ ਵੇਲੇ, ਸਿਮਰਨ ਕਰਨ ਵੇਲੇ, ਨਾਮ ਜਪਣ ਵੇਲੇ ਆਉਂਦੇ ਆ, ਤੇ ਜਾਂ ਫਿਰ ਬਸ ਮਰਨ ਦੇ ਕਿਨਾਰੇ ਜਦੋਂ ਮੰਜੇ ਤੇ ਪਿਆ ਹੁੰਦਾ ਨਾ, ਉਸ ਵੇਲੇ ਚੇਤੇ, ਜਦੋਂ ਕਹਿੰਦੇ ਆਪਾਂ ਘੋਰੜੂ ਜਿਹਾ ਵੱਜੀ ਜਾਂਦਾ ਹੁਣ ਤਾਂ, ਦੋ ਵੇਲੇ ਚੇਤੇ ਆਉਂਦੇ ਆ, ਫਿਰ ਪਛਤਾਉਂਦਾ ਜੀ ਬੰਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਬਾਬਾ ਜੀ ਦਾ ਬਚਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਫਿਰ ਬੰਦਿਆ ਪਛਤਾਏ ਤੋਂ ਕੁਛ ਨਹੀਂ ਬਣਦਾ, ਕਿਉਂਕਿ ਜਦੋਂ ਖੇਤ ਵਿੱਚ ਬੀਜਿਆ ਹੋਇਆ ਬੀਜ ਹੀ ਚੁੱਕ ਕੇ ਲੈ ਗਏ ਨਾ, ਫਿਰ ਭਲਾਂ ਦੀ ਕੁਛ ਕਰੀ ਜਾਈਂ ਬੰਦਿਆ, ਵਾੜਾਂ ਜਿੰਨੀਆਂ ਮਰਜ਼ੀ ਕਰ ਲਈਂ, ਉਹਦੇ ਵਿੱਚੋਂ ਕੁਛ ਨਹੀਂ ਨਿਕਲਣਾ ਤੈਥੋਂ। ਕਿਉਂਕਿ ਹੁਣ ਸਮਾਂ ਆਪਣੇ ਕੋਲੇ, ਗੁਰੂ ਕੋਲੇ ਬੈਠੇ ਆਂ, ਆਓ ਮਨ ਨੂੰ ਵੇਖੀਏ। ਆਪਾਂ ਸ਼ਬਦ ਹੈ ਜਿਹੜਾ ਗਾਇਨ ਕੀਤਾ ਸੀ ਮੁੱਢ ਦੇ ਵਿੱਚ, ਸ਼ੁਰੂ ਵਿੱਚ ਜਮਾਂ, ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਜਿਹਵਾ ਨਾਲ ਨਾਮ ਜਪੀਏ। ਸੋ ਆਓ ਆਪਾਂ ਉਹ ਸ਼ਬਦ ਨੂੰ ਦੁਹਰਾਉਂਦੇ ਹਾਂ ਦੁਬਾਰਾ ਫੇਰ। ਥੋੜ੍ਹੀ ਜਿਹੀ ਸ਼ਬਦ ਦੀ ਵਿਚਾਰ ਕਰਕੇ ਆਪਾਂ 7:30 ਨੂੰ ਸਮਾਪਤੀ ਕਰ ਦੇਣੀ ਹੈ ਤੇ ਫਿਰ ਆਪਾਂ ਸਹਿਜ ਪਾਠ ਦਾ ਭੋਗ, 8 ਵਜੇ ਨੂੰ ਸਾਰੀ ਸਮਾਪਤੀ ਸੰਪੂਰਨ ਹੋ ਜਾਣੀ ਹੈ। ਸੋ ਆਓ ਸਾਰੇ ਹੁਣ ਪਿਆਰ ਦੇ ਨਾਲ ਮਨ ਨੂੰ ਇੱਥੇ ਹਾਜ਼ਰ ਕਰਕੇ ਗੁਰੂ ਕੋਲੇ ਬੈਠੇ ਹਾਂ ਆਪਾਂ। ਗੁਰੂ ਨਾਨਕ ਮਹਾਰਾਜ ਸਾਡੇ ਕੋਲੇ ਹਾਜ਼ਰ ਨਾਜ਼ਰ ਹੈ। ਆਓ ਸਾਰਿਆਂ ਨੇ ਧਾਰਨਾ ਵਿੱਚ ਪ੍ਰੇਮ ਨਾਲ ਬੋਲਣਾ, ਕੋਈ ਵੀ ਰਸਨਾ ਵਾਂਝ ਨਾ ਰਵੇ। ਸਿਮਰਨ ਕਰਕੇ ਆਪਾਂ ਗੁਰਬਾਣੀ ਦੀ ਵਿਚਾਰ ਜ਼ਰੂਰ ਕਰਾਂਗੇ ਗੁਰੂ ਕੋਲੇ ਬੈਠ ਕੇ। ਆਓ ਸਾਰੇ ਭਾਈ ਧਾਰਨਾ ਵਿੱਚ ਪ੍ਰੇਮ ਨਾਲ ਬੋਲਣਾ। ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਜਿਹਵਾ ਨਾਲ ਨਾਮ ਜਪੀਏ। ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਜਿਹਵਾ ਨਾਲ ਨਾਮ ਜਪੀਏ।
ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਜਿਹਵਾ ਨਾਲ ਨਾਮ ਜਪੀਏ। ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਜਿਹਵਾ ਨਾਲ ਨਾਮ ਜਪੀਏ।
ਮਾਈਆਂ ਬੋਲੋ ਜੀ।
ਜਿਹਵਾ ਨਾਲ ਨਾਮ ਜਪੀਏ।
ਜਿਹਵਾ ਨਾਲ ਜੀ ਨਾਮ ਜਪੀਏ। ਜਿਹਵਾ ਨਾਲ ਜੀ ਨਾਮ ਜਪੀਏ।
ਜਿਹਵਾ ਨਾਲ ਜੀ ਨਾਮ ਜਪੀਏ। ਜਿਹਵਾ ਨਾਲ ਜੀ ਨਾਮ ਜਪੀਏ।
ਮਾਈਆਂ ਬੋਲੋ।
ਕੰਨੀ ਸੁਣੀਐ ਗੁਰਾਂ ਦੀ ਬਾਣੀ, ਜਿਹਵਾ ਨਾਲ ਨਾਮ ਜਪੀਏ। ਕੰਨੀ ਸੁਣੀਐ ਗੁਰਾਂ ਦੀ ਬਾਣੀ, ਜਿਹਵਾ ਨਾਲ ਨਾਮ ਜਪੀਏ।
ਕੰਨੀ ਸੁਣੀਐ ਗੁਰਾਂ ਦੀ ਬਾਣੀ, ਜਿਹਵਾ ਨਾਲ ਨਾਮ ਜਪੀਏ। ਕੰਨੀ ਸੁਣੀਐ ਗੁਰਾਂ ਦੀ ਬਾਣੀ, ਜਿਹਵਾ ਨਾਲ ਨਾਮ ਜਪੀਏ।
ਆਈਆਂ ਜੀ।
ਬਾਣੀ, ਜਿਹਵਾ ਨਾਲ ਨਾਮ ਜਪੀਏ। ਸੁਣੀਐ ਗੁਰਾਂ ਦੀ ਬਾਣੀ, ਜਿਹਵਾ ਨਾਲ ਨਾਮ ਜਪੀਏ।
ਵਾਹਿਗੁਰੂ।
ਵਾਹਿਗੁਰੂ।
ਸਾਰੇ ਜਪੋ ਭਾਈ। ਵਾਹਿਗੁਰੂ।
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 ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸੋ ਆਓ, ਗੁਰੂ ਸਾਹਿਬ ਜੀ ਦਾ ਪਾਵਨ ਪਵਿੱਤਰ ਬਚਨ। ਇਸ ਸਾਰੇ ਸ਼ਬਦ ਦੀ ਵਿਚਾਰ ਤਾਂ ਨਹੀਂ ਹੋਣੀ, ਪਰ ਜੋ ਆਪਣਾ ਗਾਇਨ ਕੀਤਾ ਆਪਾਂ ਸ਼ਬਦ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਗੁਰੂ ਜੀ ਕਹਿੰਦੇ ਅੰਤਰ ਗੁਰ ਆਰਾਧਨਾ, ਕਿਉਂਕਿ ਅਸੀਂ ਗੁਰੂ ਨੂੰ ਪਿਆਰਿਓ ਅਰਾਧਦੇ ਬਹੁਤ ਘੱਟ ਹੈ। ਆਪਾਂ ਨੂੰ ਮਨ ਨੂੰ ਇਸ ਭੁਲੇਖਾ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਧਿਆਉਣ ਤੇ ਆਰਾਧਨ ਦਾ ਅਰਥ ਇੱਕ ਹੀ ਬਣਦਾ ਜੀ। ਜੇ ਆਪਾਂ ਇਹਦਾ ਵਿਆਕਰਨ ਵਿੱਚ ਵੇਖਾਂਗੇ ਅਰਥ, ਧਿਆਉਣ ਦਾ ਤੇ ਆਰਾਧਨ ਦਾ ਇੱਕ ਅਰਥ ਬਣਦਾ ਹੈ। ਗੁਰੂ ਸਾਹਿਬ ਜੀ ਕਹਿੰਦੇ, ਭਾਈ ਗੁਰੂ ਨੂੰ ਆਰਾਧਿਆ ਕਰ ਮਨ ਵਿੱਚ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਆਪਾਂ ਸ਼ਬਦ ਨੌਵੇਂ ਪਾਤਸ਼ਾਹ ਦਾ ਆਉਂਦਾ ਹੈ, ਉਹਦੇ ਵਿੱਚ ਗੁਰੂ ਸਾਹਿਬ ਜੀ ਨੇ ਕਿਹਾ, ਨਾਨਕ ਕਹਿਤ ਚੇਤ ਚਿੰਤਾ ਮਨ, ਤੈ ਭੀ ਉਤਰੈ ਪਾਰਾ। ਨੌਵੇਂ ਪਾਤਸ਼ਾਹ ਦਾ ਬਚਨ ਆਉਂਦਾ ਇਹ। ਗੁਰੂ ਜੀ ਕਹਿੰਦੇ ਤੂੰ ਚੇਤਿਆ ਕਰ ਪ੍ਰਮਾਤਮਾ ਨੂੰ। ਚੇਤਣ ਦਾ ਵੀ, ਧਿਆਉਣ ਦਾ ਵੀ, ਆਰਾਧਨ ਦਾ ਵੀ ਇੱਕ ਹੀ ਅਰਥ ਬਣੂਗਾ ਜੀ, ਕਿਉਂਕਿ ਅਸੀਂ ਚੇਤਦੇ ਹੋਰ ਬਹੁਤ ਕੁਛ ਹੈ। ਆਪਣੇ ਚੇਤੇ ਵਿੱਚ ਨਾ ਆਪਣੇ ਘਰ ਦੇ ਕਾਰੋਬਾਰ ਰਹਿੰਦੇ ਆ ਜੀ ਸੱਚਮੁੱਚ। ਖੇਤ ਬੰਨੇ ਕੰਮ ਕਰਨਾ ਹੈ, ਅੱਜ ਰੇਹ ਪਾਉਣੀ ਹੈ, ਅੱਜ ਉੱਥੇ ਸਪਰੇਅ ਕਰਨੀ ਹੈ, ਇਸ ਤਰ੍ਹਾਂ ਕਰਨਾ ਹੈ, ਅੱਜ ਪਸ਼ੂਆਂ ਨੂੰ ਆਹ ਕਰਨਾ ਹੈ। ਬਹੁਤ ਕੁਛ ਚੇਤੇ ਹੈ ਸਾਡੇ। ਰਿਸ਼ਤੇ ਨਾਤਿਆਂ ਵਿੱਚ ਨਿਭਣਾ ਹੈ, ਕਿਵੇਂ ਜਾਣਾ, ਕੀ ਕਰਨਾ, ਸਭ ਕੁਝ ਚੇਤੇ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਜੇ ਇੱਕ ਚੇਤੇ ਨਹੀਂ ਤਾਂ ਸਿਰਫ ਰੱਬ ਦਾ ਨਾਮ ਹੈ ਨਹੀਂ, ਬਸ ਆਹ ਗੱਲ ਹੈ ਨਹੀਂ। ਗੁਰੂ ਜੀ ਕਹਿੰਦੇ ਨਾਨਕ ਕਹਿਤ ਚੇਤ ਚਿੰਤਾ ਮਨ, ਅੰਦਰ ਚਿੱਤ ਅਰਾਧ ਕਹਿੰਦੇ ਅੰਤਰ ਗੁਰ ਆਰਾਧਨਾ, ਅੰਦਰ ਬੰਦਿਆ ਆਰਾਧਿਆ ਕਰ। ਜਿਵੇਂ ਤੂੰ ਕੰਮਾਂ ਨੂੰ ਸਿਮਰਦਾ ਰਹਿਣਾ ਨਾ, ਇਵੇਂ ਜਿਵੇਂ ਪਰਮੇਸ਼ਰ ਦੀ ਬੰਦਗੀ ਬੈਠ ਕੇ ਘੰਟਾ 2 ਘੰਟੇ ਜ਼ਰੂਰ ਕਰਿਆ ਕਰ ਪ੍ਰਮਾਤਮਾ ਨੂੰ ਯਾਦ। 10 ਮਿੰਟ ਕਦੇ ਕੱਢਿਆ ਕਰ ਰੱਬ ਦੇ ਨਾਮ ਦੇ ਵਾਸਤੇ। ਗੁਰੂ ਜੀ ਕਹਿੰਦੇ ਅੰਤਰ ਗੁਰ ਆਰਾਧਨਾ, ਫਿਰ ਜਿਹਵਾ ਜਪ ਗੁਰ ਨਾਉ। ਆ ਜੀਭ ਨਾਲ ਜਪਣਾ ਪ੍ਰਮਾਤਮਾ ਦਾ ਨਾਮ, ਉਹਦੀ ਬੰਦਗੀ ਕਰਨੀ ਪਰਮੇਸ਼ਰ ਦੇ ਨਾਮ ਦੀ, ਇਹ ਵੀ ਬਹੁਤ ਜ਼ਰੂਰੀ ਹੈ ਜੀ। ਉਹਨੂੰ ਧਿਆਉਣਾ ਜੀਭ ਦੇ ਨਾਲ, ਗੁਰੂ ਸਾਹਿਬ ਜੀ ਦਾ ਨਾ 12 ਤੇ ਵਧੀਕ ਵਿੱਚ ਸ਼ਬਦ ਆਉਂਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਜਿਹੜੇ ਰਸਨਾ ਨਾਲ ਨਾਮ ਜਪਦੇ ਐ, ਉਹਨਾਂ ਦੇ ਕਹਿੰਦੇ ਵੀ ਅੰਦਰੋਂ ਸੁਰਤ ਖੁੱਲ੍ਹ ਜਾਂਦੀ ਹੈ। ਜੇ ਰਸਨਾ ਨਾਮ ਉਚਾਰਨੇ, ਜਿਹੜੇ ਰਸਨਾ ਨਾਲ ਰੱਬ ਦਾ ਨਾਮ ਉਚਾਰਦੇ ਆ ਨਾ, ਉਹਨਾਂ ਦੇ ਅੰਦਰ ਦੀ ਸੁਰਤ ਹੈ ਜਿਹੜੀ ਖੁੱਲ੍ਹ ਜਾਂਦੀ ਹੈ ਪਿਆਰਿਓ। ਕਿਉਂਕਿ ਸੁਰਤ ਤਾਂ ਖੁੱਲ੍ਹਦੀ ਹੈ ਜਦੋਂ ਆਪਾਂ ਇੱਕ ਗੱਲ ਹੋਰ ਨਾਲ ਚੇਤੇ ਰੱਖਿਓ ਜੀ ਕਿ ਗੁਰੂ ਦੀ ਬਾਣੀ ਸੁਣਨ ਵੇਲੇ, ਗੁਰੂ ਦਾ ਇਤਿਹਾਸ ਸੁਣਨ ਵੇਲੇ ਜੇ ਮਨ ਵਿੱਚ ਤੁਹਾਡੇ ਵੈਰਾਗ ਆਉਂਦਾ ਨਾ, ਤੇ ਵੈਰਾਗ ਦੇ ਵਿੱਚੋਂ ਅਨੁਰਾਗ ਪੈਦਾ ਹੋ ਜਾਂਦਾ ਹੈ। ਵੈਰਾਗ ਆਉਣਾ ਜ਼ਰੂਰੀ ਹੈ। ਗੁਰੂ ਦਾ ਇਤਿਹਾਸ ਸੁਣਨ ਵੇਲੇ ਅੱਖਾਂ ਦੇ ਵਿੱਚੋਂ ਪਾਣੀ ਆ ਜਾਣਾ, ਗੁਰੂ ਦੀ ਬਾਣੀ ਸੁਣਨ ਵੇਲੇ ਗੁਰੂ ਦੇ ਬਚਨਾਂ ਨੂੰ ਯਾਦ ਕਰਕੇ ਵੀ ਸੱਚਮੁੱਚ ਗੁਰੂ ਜੀ ਤੁਹਾਡੇ ਬਚਨ ਸੱਚ ਹੈ। ਪਿਆਰਿਓ, ਇਹ ਜਿਹੜੇ ਅੱਖਾਂ ਵਿੱਚੋਂ ਅੱਥਰੂ ਡਿੱਗੇ ਹੋਏ ਆ ਨਾ, ਇਹ ਕਈ ਜਨਮਾਂ ਦੀ ਇੱਕ ਇੱਕ ਕਹਿ ਸਕਦੇ ਹਾਂ ਅੱਖ ਦਾ ਅੱਥਰੂ ਵੀ ਕਰੋੜਾਂ ਜਨਮਾਂ ਦੀ ਮੈਲ ਧੋਣ ਦੀ ਸਮਰੱਥਾ ਰੱਖਦਾ ਹੈ। ਇੱਕ ਅੱਥਰੂ ਗੁਰੂ ਕੋਲੇ ਡਿੱਗਿਆ ਵੀ ਗੁਰੂ ਮਹਾਰਾਜ ਬਖਸ਼ ਲਓ, ਅਸੀਂ ਪਾਪੀ ਐ, ਅਸੀਂ ਹਤਿਆਰੇ ਐ। ਇਹ ਡਾਕਟਰ ਬਲਵੀਰ ਸਿੰਘ ਜੀ ਨੇ ਆਪਣੇ ਉਸ ਦੇ ਵਿੱਚ ਲਿਖਿਆ ਹੋਗਾ। ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਉਹਨਾਂ ਨੇ ਵੀ ਆਪਣੀ ਆਤਮ ਮਾਰਗ ਦੇ ਵਿੱਚ ਇਸ ਨੂੰ ਜ਼ਿਕਰ ਕੀਤਾ ਗਾ ਕਿ ਜਿਹੜੇ ਮਨੁੱਖ ਅਭਿਆਸੀ ਹੁੰਦੇ ਆ ਪ੍ਰਮਾਤਮਾ ਦੇ ਨਾਮ ਸਿਮਰਨ ਦੇ, ਉਹਨਾਂ ਦਾ ਹਿਰਦਾ ਇੰਨਾ ਕੋਮਲ ਹੋ ਜਾਂਦਾ ਪਿਆਰੋ, ਕਿਸੇ ਦਾ ਦੁੱਖ ਵੇਖ ਕੇ ਨਾ ਉਹਨਾਂ ਤੋਂ ਜਰਿਆ ਨਹੀਂ ਜਾਂਦਾ, ਆਪ ਹੀ ਰੋਣ ਲੱਗ ਜਾਂਦੇ ਆ। ਸੱਚ ਹੈ ਜੀ, ਸੱਚਮੁੱਚ ਆਪਾਂ ਪਿਛਲੇ ਦਿਨਾਂ ਹੁਣ ਗੁਰੂ ਸਾਹਿਬ ਜੀ ਦੇ ਟੱਪ ਕੇ ਗਏ ਆ, ਸੱਚਮੁੱਚ ਪਿਆਰੋ ਜਿਹੜੀਆਂ ਰੱਬੀ ਰੂਹਾਂ ਨਾ ਨਾਮ ਜਪਣ ਵਾਲੇ, ਉਹ ਧਾਹਾਂ ਧਾਹਾਂ ਮਾਰ ਕੇ ਰੋਂਦੇ ਸੀ ਠੰਡੇ ਬੁਰਜ ਵਿੱਚ ਬੈਠ ਕੇ। ਤੁਸੀਂ ਵੇਖੋ ਕਿਤੇ ਫਤਿਹਗੜ੍ਹ ਸਾਹਿਬ ਜਿਹੜੇ ਗੁਰਸਿੱਖ ਗਏ ਸੀਗੇ, ਚਮਕੌਰ ਸਾਹਿਬ ਉੱਥੇ ਅੱਜ ਜਾ ਕੇ ਆਇਆ, ਧਾਹਾਂ ਮਾਰ ਕੇ ਰੋਂਦੇ ਵੇਖਿਆ ਜੀ। ਠੰਡੇ ਬੁਰਜ ਦੇ ਵਿੱਚ ਬੈਠ ਕੇ ਅਨੁਭਵ ਕੀਤਾ ਉਹਨਾਂ ਨੇ ਵੀ ਕਿਵੇਂ ਬੁੱਢੀ ਮਾਂ ਨੇ, 80 ਸਾਲ ਦੀ ਬਜ਼ੁਰਗ ਮਾਂ, ਉਧਰੋਂ 7 ਤੇ 9 ਸਾਲ ਦੇ ਛੋਟੇ ਬੱਚੇ ਐ, ਕਿਵੇਂ ਉਹਨਾਂ ਨੇ ਆਪਣੇ ਆਪ ਨੂੰ ਹੰਢਾਇਆ ਹੋਊਗਾ। ਕਿਉਂਕਿ ਦੋ ਉਮਰਾਂ ਦੇ ਵਿੱਚ ਹੀ ਠੰਡ ਵੱਧ ਲੱਗਦੀ, ਜਾਂ ਤਾਂ ਬਜ਼ੁਰਗ ਉਮਰ ਵਿੱਚ ਤੇ ਜਾਂ ਬੱਚੇ ਉਮਰ ਦੇ ਵਿੱਚ। ਜਵਾਨੀ ਵਿੱਚ ਥੋੜ੍ਹੀ ਜਿਹੀ ਠੰਡ ਘੱਟ ਲੱਗਦੀ ਹੈ, ਉਧਰੋਂ 80 ਸਾਲ ਦੀ ਮਾਂ ਹੈ ਤੇ ਉਧਰੋਂ ਛੋਟੇ ਬੱਚੇ, ਪਿਆਰੋ ਕਿਵੇਂ ਗੁਜ਼ਾਰਾ ਕੀਤਾ ਠੰਡੇ ਬੁਰਜ ਤੋਂ। ਨਾ ਕੋਈ ਕੱਪੜਾ ਉੱਤੇ, ਤਨ ਦੇ ਉੱਤੇ ਕੋਈ ਕੱਪੜਾ ਨਹੀਂ ਗਾ, ਨਾ ਹੀ ਦਿੱਤਾ ਉਹਨਾਂ ਨੇ। ਭੁੱਖ ਤੇ ਅੰਦਰ ਦਿੱਤਾ ਨਹੀਂ ਨਾ ਕੁਛ ਖਾਣ ਨੂੰ। ਚਲੋ ਤਾਂ ਮੋਤੀ ਰਾਮ ਮਹਿਰਾ ਜਿਉਂਦਾ ਰਵੇ, ਜਿਹਨੇ ਪਿਆਰੋ ਆਪਣਾ ਸਦਾ ਵਾਸਤੇ ਆਪਣਾ ਜੀਵਨ ਕੁਰਬਾਨ ਕਰ ਦਿੱਤਾ। ਇਹ ਅੰਦਰ ਜੀ ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਜਿਹੜੇ ਧਿਆਉਂਦੇ ਰਹਿੰਦੇ ਆ ਉਹਨਾਂ ਨੂੰ ਫਿਰ ਪ੍ਰਮਾਤਮਾ ਤੱਤੀ ਵਾ ਨਹੀਂ ਲੱਗਣ ਦਿੰਦਾ। ਜਿਹਵਾ ਜਪ ਗੁਰ ਨਾਉ, ਇਹ ਹੈ ਜੀ ਜਪਣਾ ਪ੍ਰਮਾਤਮਾ ਦਾ ਨਾਮ। ਜਿਹੜੇ ਜਪਦੇ ਆ ਫਿਰ ਉਹਨਾਂ ਨੂੰ ਪ੍ਰਮਾਤਮਾ ਨਹੀਂ ਤੱਤੀ ਵਾ ਲੱਗਣ ਦਿੰਦਾ। ਤਾਤੀ ਵਾ ਨਾ ਲਾਗਈ ਪਾਰ ਬ੍ਰਹਮ ਸ਼ਰਨਾਈ, ਚੌ ਗਿਰਦ ਹਮਾਰਾ ਰਾਮ ਕਾਰ ਦੁੱਖ ਲੱਗੈ ਨਾ ਭਾਈ। ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ।
ਹੁਣ ਅੱਖਾਂ ਦੇ ਨਾਲ, ਨੇਤਰਾਂ ਦੇ ਨਾਲ ਗੁਰੂ ਦੇ ਦਰਸ਼ਨ ਕਰਨੇ ਆ। ਸੱਚਮੁੱਚ ਪਿਆਰਿਓ, ਸਾਡੀ ਨਾ ਇੱਕ ਤਰਾਸਦੀ ਹੈ ਪਿਆਰਿਓ, ਸਾਡੇ ਜੋ ਸੂਰਮੇ ਸਿੰਘ ਆ ਨਾ, ਭਾਈ ਲਖਵਿੰਦਰ ਸਿੰਘ ਜੀ, ਭਾਈ ਗੁਰਮੇਲ ਸਿੰਘ ਜੀ, ਪਹਿਲਾਂ ਹੋਏ ਬਜ਼ੁਰਗ ਹੋ ਗਏ ਉਹ ਤਾਂ ਭਾਈ ਗੁਰਮੇਲ ਸਿੰਘ ਜੀ ਤਾਂ ਪਿਆਰੋ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਹੱਥੀਂ ਲਿਖਿਆ। ਅੱਖਾਂ ਦੀ, ਨੇਤਰਾਂ ਦੀ ਜਿਹੜੀ ਜੋਤ ਸੀ, 8 ਸਾਲ ਦੀ ਉਮਰ ਚਲੀ ਗਈ ਸੀ ਉਹਨਾਂ ਦੀ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜਾ ਅੱਖਾਂ ਨਾਲ, ਹੱਥਾਂ ਨਾਲ ਟੋਹ ਕੇ ਬਾਣੀ ਪੜ੍ਹੀ ਜਾਂਦੀ ਹੈ ਨਾ, ਉਹਨਾਂ ਨੇ 13 ਪੋਥੀਆਂ ਉਚਾਰਨ ਕਰਤੀਆਂ, ਲਿਖ ਦਿੱਤੀਆਂ ਹੱਥੀਂ ਆਪਣੇ। ਤੇ ਇੱਥੇ ਸੱਚਮੁੱਚ ਪਿਆਰੋ ਭਾਈ ਲਖਵਿੰਦਰ ਸਿੰਘ ਜੀ ਜਿਹੜੇ ਅੱਜ ਹਜ਼ੂਰੀ ਰਾਗੀ, ਸਰਮੌਰ ਰਾਗੀ ਗੁਰੂ ਗ੍ਰੰਥ ਸਾਹਿਬ ਜੋ ਅੰਮ੍ਰਿਤਸਰ ਸਾਹਿਬ ਵਿਖੇ, ਭਾਈ ਲਖਵਿੰਦਰ ਸਿੰਘ ਜਿਹੜੇ ਸੁਣਦੇ ਆ ਗੁਰਸਿੱਖ, ਉਹਨਾਂ ਨੂੰ ਪਤਾ ਹੈ, ਅੱਖਾਂ ਦੀ ਜੋਤ ਭਾਵੇਂ ਨਹੀਂ ਹੈਗੀ, ਪਰ ਪਿਆਰੋ ਰੱਬੀ ਰੂਹ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਮੂੰਹ ਜ਼ੁਬਾਨੀ ਕੰਠ ਹੈ ਸਾਰਾ। ਐਸੀਆਂ ਗੁਰਸਿੱਖ ਰੂਹਾਂ ਹੈਗੀਆਂ ਜੀ ਜਿਨ੍ਹਾਂ ਨੂੰ ਅੰਦਰ ਦਾ ਇੰਨਾ ਪ੍ਰੇਮ ਹੈ, ਇੰਨਾ ਵੈਰਾਗ ਹੈ ਅੰਦਰ ਦਾ। ਤੇ ਸਾਡੇ ਪਿਆਰੋ ਅੱਖਾਂ ਹੋਣ ਦੇ ਬਾਵਜੂਦ ਵੀ, ਕੰਨ ਹੋਣ ਦੇ ਬਾਵਜੂਦ ਵੀ ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦਾ ਕਦੇ ਦਰਸ਼ਨ ਕੀਤਾ ਪੂਰਾ? ਪੜ੍ਹ ਕੇ ਵੇਖਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ? ਮਹਾਰਾਜ, ਸਾਰੀ ਉਮਰ ਟੱਪ ਗਈ ਸਾਡੀ, ਨਿੰਦਾ, ਚੁਗਲੀ, ਗੱਪ, ਆਹ ਕੁਛ ਕਰਦੇ, ਆਹ ਹੋ ਜੂ, ਆਹ ਹੋ ਜੂ। ਹੇ ਮਹਾਰਾਜ, ਅਸੀਂ ਤਾਂ ਪੂਰੀ ਜ਼ਿੰਦਗੀ ਵਿੱਚ ਤੇਰੇ ਦਰਸ਼ਨ ਵੀ ਨਹੀਂ ਕਰ ਸਕੇ। ਨੇਤਰੀ ਸਤਿਗੁਰ ਪੇਖਣਾ ਤੇ ਸ਼ਰਵਣੀ ਸੁਣਨਾ ਗੁਰ ਨਾਉ। ਤੇ ਕੰਨਾਂ ਨਾਲ ਨਿੰਦਾ ਚੁਗਲੀ ਲੋਕਾਂ ਦੀ ਰੱਜ ਕੇ ਸੁਣੀ, ਪਰ ਨਹੀਂ ਸੁਣੀ ਤਾਂ ਤੇਰੀ ਬਾਣੀ ਨਹੀਂ ਸੁਣੀ ਬੈਠ ਕੇ ਅਸੀਂ ਮਹਾਰਾਜ। ਤੈਨੂੰ ਅਸੀਂ ਸੁਣ ਕੇ ਨਹੀਂ ਵੇਖਿਆ, ਕਿਉਂਕਿ ਜੇ ਸੁਣਾਂਗੇ ਤਾਂ ਗੱਲ ਫੇਰ ਬਣਨੀ ਪਿਆਰੋ। ਸੁਣਨ ਤੋਂ ਬਾਅਦ ਹੀ ਮੰਨੇ ਦੀ ਪੌੜੀ ਸ਼ੁਰੂ ਹੁੰਦੀ ਹੈ। ਜਿਹੜੇ ਗੁਰਸਿੱਖ ਬਾਣੀ ਪੜ੍ਹਦੇ ਉਹਨਾਂ ਨੂੰ ਪਤਾ ਜਪਜੀ ਸਾਹਿਬ ਪਹਿਲਾਂ ਸੁਣਨ ਦੀ ਪ੍ਰਕਿਰਿਆ ਸਾਰੀ ਚੱਲਦੀ, ਕਿਉਂਕਿ ਸੁਣ ਸੁਣ ਕੇ ਮਨ ਜਾਗਦਾ ਹੈ। ਜਦੋਂ ਮਨ ਜਾਗ ਪੈਂਦਾ, ਫਿਰ ਮੰਨਣ ਦੇ ਵਿੱਚ ਆਉਂਦੀ ਹੈ ਗੱਲ। ਮੰਨੈ ਜਿਹੜੀ ਹੁਣ ਗੁਰਸਿੱਖ ਕਈਆਂ ਨੂੰ ਪਤਾ ਕਿ ਨਹੀਂ, ਮੰਨੇ ਦੀਆਂ ਚਾਰ ਪੌੜੀਆਂ ਨਹੀਂ, ਮੰਨੇ ਦੀਆਂ ਪੌੜੀਆਂ ਨਹੀਂ ਚਾਰ ਜੀ। ਮੰਨੇ ਦੀ ਇੱਕ ਪੌੜੀ ਹੈ ਤੇ ਮੰਨੈ ਦੀ ਤਿੰਨ ਪੌੜੀਆਂ ਗਾਂਹ। ਮੰਨੇ ਕੀ ਗਤ ਕਹੀ ਨ ਜਾਏ, ਉਦੋਂ ਬਾਅਦ ਮੰਨੈ, ਨੰਨੇ ਨੂੰ ਦਲਾਈਆਂ ਜੀ। ਕਿਉਂਕਿ ਪਹਿਲੀ ਪੌੜੀ ਵਿੱਚ ਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਮੰਨ ਲਿਆ, ਮੰਨੇ ਕੀ ਗਤ, ਮੰਨ ਲਿਆ ਨਾ, ਉਦੋਂ ਬਾਅਦ ਮੰਨੈ ਜੀ, ਜਿਨ੍ਹਾਂ ਨੇ ਮਨ ਵਿੱਚ ਪਿਆਰੋ ਦ੍ਰਿੜ ਪੂਰਾ ਇਰਾਦਾ ਹੋ ਗਿਆ, ਉਦੋਂ ਬਾਅਦ ਉਹਨਾਂ ਦੀ ਅਵਸਥਾਵਾਂ ਦੀ ਗੱਲ ਕੀਤੀ। ਅਵਸਥਾਵਾਂ ਜੀ ਸਰੀਰ ਦੀਆਂ ਇਹ। ਸੁਣਿਆ ਵਾਲੀਆਂ ਵੀ ਅਵਸਥਾਵਾਂ ਸਰੀਰ ਦੀਆਂ ਤੇ ਮੰਨਣ ਵਾਲੀਆਂ ਵੀ ਅਵਸਥਾਵਾਂ ਸਰੀਰ ਦੀਆਂ, ਚਾਰ ਇਹ। ਜਿਹੜੇ ਗੁਰਸਿੱਖ ਬਾਣੀ ਦੇ ਅਭਿਆਸੀ ਉਹਨਾਂ ਨੂੰ ਪਤਾ ਹੈ ਵੀ ਇਹ ਚਾਰ ਅਵਸਥਾਵਾਂ, ਚਾਰ ਤੇ ਚਾਰ ਅੱਠ ਅਵਸਥਾਵਾਂ ਦੇ ਨਾਲ ਸਰੀਰ ਹੈ ਜਿਹੜਾ। ਇਹ ਤੋਂ ਬਾਅਦ ਪੰਚ ਪ੍ਰਵਾਨ ਤੇ ਪੰਚ ਪ੍ਰਧਾਨ ਸ਼ੁਰੂ ਹੁੰਦਾ ਹੈ। ਫੇਰ ਹੁੰਦਾ ਜੀ ਪ੍ਰਵਾਨ ਗੁਰਸਿੱਖ, ਉਹਦੀ ਦਰਗਾਹ ਦੇ ਵਿੱਚ ਗੁਰੂ ਕੋਲੇ ਪ੍ਰਵਾਨ ਹੋ ਜਾਂਦਾ ਹੈ। ਇਹ ਤੋਂ ਬਾਅਦ ਪੰਚ ਪ੍ਰਵਾਨ, ਪੰਚ ਪ੍ਰਧਾਨ ਸ਼ੁਰੂ ਹੁੰਦਾ ਹੈ ਜੀ। ਇਹ ਸਰੀਰ ਦੀਆਂ ਚਾਰ ਅਵਸਥਾਵਾਂ ਦਾ ਬਿਆਨ ਕੀਤਾ ਹੈ। ਸੋ ਇਹ ਆਪਾਂ ਸ਼ਰਵਣੀ ਸੁਣਨਾ ਗੁਰ ਨਾਉ, ਫਿਰ ਸਤਿਗੁਰ ਸੇਤੀ ਰਤਿਆ ਦਰਗਾਹ ਪਾਈਐ ਠਉ। ਫਿਰ ਉਹਨਾਂ ਨੂੰ ਪਿਆਰੋ ਦਰਗਾਹ ਦੇ ਵਿੱਚ ਥਾਂ ਮਿਲ ਜਾਂਦੀ ਹੈ, ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਰਹਿੰਦੇ ਆ, ਬਾਣੀ ਦਾ ਸਿਮਰਨ ਕਰਦੇ ਰਹਿੰਦੇ ਆ। ਸੋ ਆਓ ਆਪਾਂ ਇਸ ਗੁਰਬਾਣੀ ਦੀਆਂ ਥੋੜ੍ਹੀਆਂ ਜਿਹੀਆਂ ਪੰਕਤਾਂ ਦੀ ਵਿਆਖਿਆ ਕੀਤੀ, 7:30 ਹੋ ਚੁੱਕੇ ਆ। ਸੋ ਆਓ ਹੁਣ ਭਾਈ ਇਕਬਾਲ ਸਿੰਘ ਜੀ ਤੁਹਾਡੇ ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਦੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਸਾਰਿਆਂ ਨੇ ਸੁਣਨੇ ਪਿਆਰ ਦੇ ਨਾਲ। ਇਸ ਤੋਂ ਬਾਅਦ ਅਰਦਾਸ, ਹੁਕਮਨਾਮਾ ਸਾਹਿਬ ਪਿਆਰ ਦੇ ਨਾਲ ਸਰਵਣ ਕਰਕੇ ਜਾਣਾ, ਕਾਹਲੀ ਨਹੀਂ ਕਰਨੀ ਕਿਸੇ ਨੇ ਭਾਈ। ਸੋ ਆਓ ਹੁਣ ਭਾਈ ਇਕਬਾਲ ਸਿੰਘ ਜੀ ਨੂੰ ਬੇਨਤੀ ਹੈ ਕਿ ਸਤਿਗੁਰਾਂ ਦੀ ਪਾਵਨ ਪਵਿੱਤਰ ਜੋ ਸ਼ਲੋਕ ਹੈ ਉਹ ਪੜ੍ਹਨ ਦੀ ਕਿਰਪਾਲਤਾ ਕਰਨ। ਬੋਲਦਿਆਂ ਤੋਂ, ਕਥਾ ਕਰਦਿਆਂ ਤੋਂ, ਕੀਰਤਨ ਕਰਦਿਆਂ ਭਾਈ ਸੰਗਤ ਤੇ ਗੁਰੂ ਬਹੁਤ ਵੱਡਾ ਗਾ, ਬਖਸ਼ ਦੇਣਾ ਜੇ ਕੋਈ ਭਾਈ ਭੁੱਲ ਚੁੱਕ ਹੋ ਗਈ ਹੋਵੇ, ਮਾਫ ਕਰ ਦੇਣਾ। ਇਹ ਅਰਦਾਸ ਕਰਨੀ ਕਿ ਸਤਿਗੁਰੂ ਸੁਰਤ ਦੀ ਚੜ੍ਹਦੀ ਕਲਾ ਬਖਸ਼ੀਂ, ਨਿਤਨੇਮੀ ਜੀਵਨ ਬਖਸ਼ੀਂ, ਨਾਮ ਸਿਮਰਨ ਦਾ ਅਭਿਆਸ ਬਖਸ਼ੀਂ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।